ਜਿਹਦੇ 'ਤੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ ਹੋਈ ਹੈ ਜੀ, ਯੂਪੀ ਨੰਬਰ ਬੱਸ ਦਾ ਸੀਗਾ ਜੀ। ਉਹ ਉੱਧਰੋਂ ਇੱਕ ਪਰਲੀ ਸਾਈਡ ਘੋੜਾ ਆ ਰਿਹਾ ਸੀਗਾ, ਬੱਸ ਵਾਲੇ ਘੋੜੇ ਨੂੰ ਓਵਰਟੇਕ ਕਰਦਾ ਕਰਦਾ ਜੀ ਮੇਰੇ ਆਟੋ 'ਚ ਮਾਰਿਆ, ਮੈਨੂੰ ਅੱਧਾ ਕਿਲੋਮੀਟਰ ਵਾਂਗੂ ਘੜੀਸ ਕੇ ਲੈ ਗਿਆ ਜੀ। ਈ-ਰਿਕਸ਼ਾ ਮੇਰਾ ਜਮ੍ਹਾਂ ਭੰਨਤਾ ਜੀ। ਮੈਂ ਗਰੀਬ ਬੰਦਾ, ਮੇਰੀ ਕੋਈ ਸੁਣਵਾਈ ਵੀ ਨਹੀਂ ਹੋਈ। ਮੈਂ ਜੀ ਇੱਥੋਂ ਬਰਨਾਲੇ ਤੋਂ ਪਾਣੀ ਲੈ ਕੇ ਜਾ ਰਿਹਾ ਸੀਗਾ ਜੀ, ਬਠਿੰਡਾ ਜੀ ਮੋਲ ਕੋਲੇ ਪੈਲਸ 'ਚ। ਉੱਥੋਂ ਮੈਂ ਜਦੋਂ ਮੈਂ ਦੇਖਿਆ ਦੋ ਬੱਸਾਂ ਪਿੱਛੇ ਬਹੁਤ ਤੇਜ਼ੀ ਨਾਲ ਆ ਰਹੀਆਂ ਸੀ। ਜਿਹੜੀ ਚਿੱਟੀ ਪੱਟੀ ਬਣੀ ਹੋਈ ਆ, ਮੈਂ ਆਪਣਾ ਈ-ਰਿਕਸ਼ਾ ਚਿੱਟੀ ਪੱਟੀ ਤੋਂ ਇੱਧਰ ਕਰਕੇ ਖੜ੍ਹਾ ਲਿਆ ਜੀ। ਉਹ ਉੱਧਰੋਂ ਇੱਕ ਪਰਲੀ ਸਾਈਡ ਘੋੜਾ ਆ ਰਿਹਾ ਸੀਗਾ, ਬੱਸ ਵਾਲੇ ਘੋੜੇ ਨੂੰ ਓਵਰਟੇਕ ਕਰਦਾ ਕਰਦਾ ਜੀ ਮੇਰੇ ਆਟੋ 'ਚ ਮਾਰਿਆ, ਮੈਨੂੰ ਅੱਧਾ ਕਿਲੋਮੀਟਰ ਵਾਂਗੂ ਘੜੀਸ ਕੇ ਲੈ ਗਿਆ ਜੀ। ਈ-ਰਿਕਸ਼ਾ ਮੇਰਾ ਜਮ੍ਹਾਂ ਭੰਨਤਾ ਜੀ। ਮੈਂ ਗਰੀਬ ਬੰਦਾ, ਮੇਰੀ ਕੋਈ ਸੁਣਵਾਈ ਵੀ ਨਹੀਂ ਹੋਈ।
ਕੋਈ ਆਇਆ ਅਧਿਕਾਰੀ ਜਾਂ ਕੋਈ ਪੁੱਛਣ ਗਿੱਛਣ?
ਕੋਈ ਵੀ ਨਹੀਂ ਆਇਆ ਜੀ। ਬਸ ਉੱਥੇ ਉਹ ਦੋ ਜਣੇ ਖੜ੍ਹੇ ਸੀ ਮੁੰਡੇ, ਉਹਨਾਂ ਨੇ ਆਪਣਾ ਪੂਰਾ ਸਾਥ ਦਿੱਤਾ ਜੀ। ਹੋਰ ਮੇਰੇ ਨਾਲ ਕੋਈ ਬੱਸ ਵਾਲਾ, ਕੋਈ ਹੋਰ ਕੋਈ ਅਧਿਕਾਰੀ, ਕਿਸੇ ਨੇ ਨਹੀਂ ਮੈਨੂੰ ਪੁੱਛਿਆ।
ਚੱਕ ਕੇ ਕੌਣ ਲੈ ਆਇਆ ਫਿਰ?
ਮੈਨੂੰ ਉਹ ਦੋ ਮੁੰਡੇ ਲੁਧਿਆਣੇ ਤੋਂ ਸੀਗੇ ਜੀ, ਉਹ ਮੁੰਡੇ ਲੈ ਕੇ ਆਏ ਨੇ ਜੀ।
ਬੱਸ ਕਿਹੜੀ ਸੀ?
ਬਸ ਇਹ ਤੀਰਥ ਯਾਤਰਾ ਵਾਲੀ ਜੀ।
ਸਰਕਾਰੀ?
ਹਾਂਜੀ, ਜਿਹਦੇ 'ਤੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ ਹੋਈ ਹੈ ਜੀ, ਯੂਪੀ ਨੰਬਰ ਬੱਸ ਦਾ ਸੀਗਾ ਜੀ।
ਅੱਛਾ।
ਹਾਂਜੀ।
ਤੇ ਤੇਰੀ ਇਹ ਗੱਡੀ ਸਾਰੀ, ਰਿਕਸ਼ਾ ਸਾਰੀ ਭੰਨੀ ਗਈ?
ਉਹਦਾ ਹੀ ਜਮਾਂ ਹੀ ਖਿੰਡ ਗਈ, ਛੱਤ ਛੁੱਤ ਸਾਰਾ ਕੁਝ ਖਿੰਡ ਗਿਆ ਜੀ। ਹਜੇ ਪਹਿਲੀ ਕਿਸ਼ਤ ਭਰੀ ਸੀ ਉਹਦੀ ਜੀ।